ਦੋ ਨਹਿਰਾਂ ਨਿਕਲ ਰਹੀਆਂ ਨੇ, ਦੋ ਸੌ ਛੇ ਮੈਗਾਵਾਟ ਦਾ ਡੈਮ ਬਣਾਇਆ ਧਾਰ ਕਲਾਂ ਪਠਾਨਕੋਟ, ਰਾਵੀ ਰਾਵੀ ਦਰਿਆ ਦੇ ਉਹਦਾ ਪਾਣੀ ਹੈ, ਨਾਲੇ ਤਾਂ ਬਿਜਲੀ ਬਣੂਗੀ ਤੇ ਨਾਲੇ ਇੱਕ ਨਹਿਰ ਪੂਰੇ ਦੁਆਬੇ ਵਿੱਚ ਦੀ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਇੱਕ ਨਹਿਰ ਚੱਲੂਗੀ, ਜਿਹੜੀ ਕਿ ਤੁਹਾਨੂੰ ਬਿਜਲੀ ਜਿਹੜਾ ਨਹਿਰਾਂ ਦਾ ਪਾਣੀ ਖੇਤਾਂ ਵਾਸਤੇ ਆਊਗਾ। ਪੁਰਾਣੀਆਂ ਕੱਸੀਆਂ, ਰਜਵਾਹੇ, ਸੂਏ ਹੁਣ ਚੱਲਣ ਲੱਗ ਗਏ ਨਾ, ਅੰਡਰਗਰਾਉਂਡ ਪਾਈਪਾਂ ਪੈਣ ਲੱਗ ਗਈਆਂ ਨਾ, ਨਹਿਰਾਂ ਦਾ ਪਾਣੀ ਆਉਣ ਲੱਗ ਗਿਆ ਨਾ ਖੇਤਾਂ ਵੱਲ ਨੂੰ। ਜਦੋਂ ਨਹਿਰਾਂ ਦਾ ਪਾਣੀ ਖੇਤਾਂ ਵੱਲ ਨੂੰ ਆ ਗਿਆ ਤਾਂ ਟਿਊਬਵੈੱਲ ਬੰਦ ਕਰ ਦੋਗੇ, ਉਹਦੇ ਨਾਲ ਬਿਜਲੀ ਬਚੂਗੀ ਤੇ ਬਿਜਲੀ ਦੀ ਜਿੰਨੀ ਸਬਸਿਡੀ ਹੈ ਉਹ ਸਬਸਿਡੀ ਦੇ ਨਾਲ ਜਿਹੜੀ ਇੱਕ ਗਾਰੰਟੀ ਰਹਿੰਦੀ ਹੈ, ਬਸ ਹੁਣ ਅਗਲੀ ਵਾਰੀ ਉਸੇ ਦੀ ਹੈ, ਹਜ਼ਾਰ ਹਜ਼ਾਰ ਰੁਪਇਆ ਜਿਹੜਾ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਕਬੀਲਦਾਰੀ ਵਾਸਤੇ ਦੇਣਾ, ਉਹ ਵੀ ਪੂਰਾ ਕਰੂੰਗਾ, ਪੂਰਾ ਕਰੂੰਗਾ। ਕੋਈ ਗਾਰੰਟੀ ਨਹੀਂ ਛੱਡਦੇ, ਬਲਕਿ ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਉਹੀ ਖਜ਼ਾਨਾ ਹੁਣ ਮੈਂ ਤਾਂ ਕਦੇ ਕਿਹਾ ਨਹੀਂ ਵੀ ਖਾਲੀ ਹੈ। ਪਹਿਲਾਂ ਵਾਲੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਕਾਹ ਖਜ਼ਾਨਾ ਫਿਰ ਜਿਹੜਾ ਖਾਲੀ ਹੋਈ ਹੈ? ਜਿਹੜਾ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ? ਪੀਪਾ ਕਹੋ, ਪੀਪਾ ਖਜ਼ਾਨਾ ਕਹਿੰਦੇ। ਖਜ਼ਾਨੇ 'ਚ ਤਾਂ ਕੁਝ ਹੁੰਦਾ ਹੈ, ਜੇ ਖਾਲੀ ਹੈ ਫਿਰ ਤਾਂ ਪੀਪਾ ਖੜਕਦਾ ਖਾਲੀ। ਆਪਾਂ ਲੀਕੇਜ ਰੋਕਤੀ, ਜਿਹੜੇ ਲੀਕ ਹੁੰਦੇ ਸੀ ਪੈਸੇ ਨਾ, ਉਹ ਇੱਧਰ ਨੂੰ ਐਂ ਕਰਕੇ ਸਿੱਧੇ ਖਜ਼ਾਨੇ ਵੱਲ ਨੂੰ ਕਰ ਲਏ। ਖਜ਼ਾਨੇ ਦੀ ਚਾਬੀ ਤੁਹਾਡੇ ਹੱਥ 'ਚ ਹੈ। ਜਿੱਥੇ ਕਹਿੰਦੇ ਆ ਲੋਕ ਕੋਈ ਜਿਵੇਂ ਕਿਸੇ ਦਾ ਨੁਕਸਾਨ ਹੋ ਗਿਆ, ਮੁਆਵਜ਼ਾ ਦੇਣਾ, ਅਸੀਂ ਤਾਂ ਇੱਕ ਮਿੰਟ ਨਹੀਂ ਲਾਉਂਦੇ।